ਮਾਡਲ ਬਈ ਇਹ?
ਮਾਡਲ ਵੀਰੇ 2013, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਬਾਈ।
ਖੇਤੀ ਤੇ ਚੱਲਿਆ ਵਾ, ਟਰਾਲੀ ਤੇ ਨਹੀਂ ਚੱਲਿਆ ਵਾ। ਇਹ ਫਾਰਮ ਟਰੈਕ 60 ਡਬਲ ਕਲੱਚ ਆ ਜੀ। ਸੈਕੰਡ ਓਨਰ ਹੈ।
ਓਕੇ ਬਾਈ।
ਚਿੱਪ ਵਾਲੀ ਆਰਸੀ ਹੈ। ਆ 2016 ਮਾਡਲ ਹੈ।
ਠੀਕ ਹੈ ਬਾਈ।
ਫਸਟ ਓਨਰ ਹੈ।
ਓਕੇ ਬਾਈ।
ਠੀਕ ਹੈ, 3.5 ਲੱਖ ਰੁਪਏ ਦਾ ਲੋਨ ਵੀ ਹੋ ਜੂ ਟਰੈਕਟਰ ਤੇ।
ਠੀਕ, 65 EPI ਵਾਲਾ। ਇਹ ਮਾਡਲ ਬਾਈ?
ਇਹ 2009 ਮਾਡਲ ਹੈ।
ਠੀਕ ਆ ਬਾਈ।
ਪਹਿਲੀ ਪਾਰਟੀ ਟਰੈਕਟਰ ਹੈ, ਜੋ ਮਰਜ਼ੀ ਕਾਗਜ਼ ਪੱਤਰ ਆਈਡੀ ਫਾਈਡੀ ਲੈ ਲਓ, ਨੌ ਇਹ ਹੁੰਦਾ ਨਹੀਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਬਰਾੜ ਕੋਲੇ ਬਾਈ ਕੋਲੇ ਪਹੁੰਚਿਆਂਗੇ ਅੱਜ ਫਿਰ। ਟਰੈਕਟਰਾਂ ਦਾ ਬਾਈ ਸਟਾਕ ਫੁੱਲ ਹੈਗਾ। ਤੁਸੀਂ ਵੀ ਟਰੈਕਟਰ ਬਾਏ ਕਰਨਾਗਾ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਸਕਰੀਨ ਤੇ ਨੰਬਰ ਆ, ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਬਰਾੜ?
ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲੇ ਆਉਣ ਤੇ।
ਧੰਨਵਾਦ ਬਾਈ ਜੀ ਤੁਹਾਡਾ ਵੀ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਨਾ ਬਾਈ, ਇਸ ਦਿਨ ਚੱਲ ਰਹੇ ਨੇ ਨਾ ਬਾਈ। ਅੱਜ ਕਿੰਨੇ ਟਰੈਕਟਰ ਰਹਿਣਗੇ ਬਾਈ ਆ?
ਹਾਂ, ਪੋਹ ਦਾ ਮਹੀਨਾ ਜੀ। ਟਰੈਕਟਰ ਆਪਣੇ ਕੋਲੇ ਹੈਗੇ 8-9 ਜੀ।
ਠੀਕ ਆ ਬਾਈ।
ਹਾਂਜੀ।
ਠੀਕ ਆ, ਸਟਾਕ ਫੁੱਲ ਹੀ ਰਹਿੰਦਾ ਗਾ ਨਾ ਆਪਣੇ ਕੋਲ ਬਾਈ?
ਹਾਂ, ਜਿਆਦੇ ਫਾਰਮ ਟਰੈਕ।
ਸਾਰੇ ਫਾਰਮ ਟਰੈਕ।
ਹਾਂ।
ਠੀਕ ਹੈ, ਫਾਰਮ
ਫਾਰਮ ਟਰੈਕ ਦਾ T20 gear ਵੀ ਆ ਗਿਆ ਟਰੈਕਟਰ ਆਪਣੇ ਕੋਲੇ।
ਓਕੇ।
ਪਹਿਲਾਂ ਜਦੋਂ ਵੀਡੀਓ ਪਾਈ ਆ, ਬਾਹਲੇ ਭਰਾਵਾਂ ਦਾ ਫੋਨ ਆਇਆ ਵੀ ਯਾਰ ਸਾਨੂੰ 3 ਸਪੀਡ ਝੋਟਾ ਗੇਅਰ ਵਾਲਾ ਦੇ ਦਿਓ। 19 ਮਾਡਲ ਟਰੈਕਟਰ ਉਹ ਵੀ ਆ ਗਿਆ।
ਓਕੇ।
ਫਿਰ ਆਪਣਾ ਉਦੋਂ 3620 ਦੀ ਪਾਈ ਸੀ, ਉਹ ਸੇਲ ਹੋ ਗਿਆ ਸੀ, 3620 ਵੀ ਹੋਰ ਆ ਗਿਆ।
ਠੀਕ ਹੈ। ਇਹ ਆ ਠੀਕ ਆ ਬਾਈ, ਮਤਲਬ ਤੁਸੀਂ ਉਰੋਂ ਬਾਈ ਖਾਲੀ ਨਹੀਂ ਮੁੜਦੇ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਇਆ।
ਹਾਂਜੀ। ਹਾਂਜੀ।
ਆਹ ਟਰੈਕਟਰ ਦਿਖਾਉਣਾ ਮਿੱਤਰੋ, ਫਾਰਮ ਟਰੈਕ 60 65 EPI ਵਾਲਾ। ਇਹ ਮਾਡਲ ਬਾਈ?
ਇਹ 2009 ਮਾਡਲ ਹੈ।
ਠੀਕ ਆ ਬਾਈ।
ਪਹਿਲੀ ਪਾਰਟੀ ਟਰੈਕਟਰ ਹੈ, ਜੋ ਮਰਜ਼ੀ ਕਾਗਜ਼ ਪੱਤਰ ਆਈਡੀ ਫਾਈਡੀ ਲੈ ਲਓ, ਨੌ ਇਹ ਹੁੰਦਾ ਨਹੀਂ।
ਠੀਕ ਆ ਬਾਈ।
ਠੀਕ ਹੈ, ਬਾਕੀ ਸਿਸਟਮ ਇਹਦੇ ਤੇ ਸਾਰਾ ਲੱਗਿਆ ਹੋਇਆ।
ਠੀਕ ਆ ਬਾਈ। ਕੰਡੀਸ਼ਨ ਦਾ ਕੁੱਲ ਮਿਲਾ ਕੇ ਚੰਗਾ ਹੈਗਾ।
ਘੋੜਾ ਬੰਪਰ। ਹਾਂਜੀ, ਘੋੜਾ ਬੰਪਰ ਹੈ, ਫਰੰਟ ਟਾਇਰ ਰੇਡੀਅਲ ਨਵੇਂ ਆ।
ਓਕੇ।
ਪਿਛਲੇ ਟਾਇਰ 16 ਨੂੰ 28 ਦੇ ਆ, 55 HP ਚ ਆ ਟਰੈਕਟਰ।
ਠੀਕ ਆ ਬਾਈ।
ਮਿਊਜ਼ਿਕ ਸਿਸਟਮ ਆ, ਫਾਈਬਰ ਹੁੱਡ।
ਓਕੇ ਬਾਈ।
ਉਦੋਂ ਬਾਅਦ 3 ਸਪੀਡ ਝੋਟਾ gear.
Double distributor.
Double distributor, ਤੇਲ ਬ੍ਰੇਕ, ਰਿਵਰਸ PTO।
ਠੀਕ ਆ ਬਾਈ, ਲੈ
ਪਾਵਰ ਸਟੀਅਰਿੰਗ ਦੇ ਵਿੱਚ, 16 ਨੂੰ 28 ਦੇ ਟਾਇਰਾਂ 'ਚ।
ਥੱਬਾ ਪੈਸਿਆਂ ਦਾ ਕੁੱਲ ਮਿਲਾ ਕੇ ਨਾ ਬਾਈ।
ਸਾਰੇ ਫੰਕਸ਼ਨ ਪੂਰੇ ਆ।
ਰੇਟ ਬਾਈ ਇਹਦਾ?
ਰੇਟ ਇਹਦਾ 3,35,000 ਰੁਪਏ।
3 ਲੱਖ ਤੇ 35,000।
35,000।
ਮਾਣ ਤਾਨ ਹੋ ਜੀ?
ਮਾਣ ਤਾਨ 3.10 ਦਾ ਦੇ ਦੇ।
ਠੀਕ ਹੈ ਜੀ, ਲੈ ਮਤਲਬ 3 ਲੱਖ
ਬਾਕੀ ਕੋਈ ਨਹੀਂ, ਮਾਣ ਤਾਨ ਕਰ ਦਿਆਂਗੇ ਜਿੰਨਾ ਹੋਰ ਕਰ ਸਕਦੇ ਹੋ।
ਠੀਕ ਆ ਬਾਈ।
ਹਾਂਜੀ।
ਤੇ ਅਗਲਾ ਆ ਗਿਆ ਮਿੱਤਰੋ ਸੋਨਾਲੀਕਾ DI 35 ਦਾ, ਸਾਦੀ ਕਟਾਈ ਦੇ ਵਿੱਚ, ਸੈਂਟਰ ਗੇਅਰ ਦੇ ਵਿੱਚ ਆ ਮਿੱਤਰੋ, ਤੇਲ ਖਰਚਾ ਵੀ ਬਹੁਤ ਘੱਟ ਹੈਗਾ ਤੇ ਡਿਜੀਟਲ ਮੀਟਰ ਵਾਲਾ ਆ ਗਿਆ ਨਾ ਬਾਈ। ਮਾਡਲ ਬਾਈ ਇਹ?
ਮਾਡਲ ਵੀਰੇ 2013, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਬਾਈ।
ਖੇਤੀ ਤੇ ਚੱਲਿਆ ਵਾ, ਟਰਾਲੀ ਤੇ ਨਹੀਂ ਚੱਲਿਆ ਵਾ।
ਠੀਕ ਹੈ ਬਾਈ।
ਠੀਕ ਹੈ ਜੀ, ਜਮਾ ਬ੍ਰਾਂਡ ਨਿਊ ਕੰਡੀਸ਼ਨ ਦਾ ਟਰੈਕਟਰ ਹੈ।
ਕੋਕਾ ਪੀਸ ਹੈ ਨਾ ਬਾਈ?
ਹਾਂ, ਮਗਰਾੜਾਂ ਦੀਆਂ ਛੱਤਾਂ ਛੁੱਤਾਂ ਤੇ ਵੀ ਰੰਗ ਉਵੇਂ ਪੂਰਾ, ਫਾਈਬਰ ਹੁੱਡ ਇਹਦੇ ਵੀ ਬਹੁਤ ਵਧੀਆ ਲੱਗਿਆ ਵਾ।
ਠੀਕ ਆ ਬਾਈ।
ਪੰਜਾਬ ਨੰਬਰ ਹੈ ਜੀ।
ਠੀਕ ਆ ਬਾਈ।
ਲੋਨ ਕਰਾਉਣਾ ਹੈ, ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ ਹੈ। ਤਾਂ 50,000 ਰੁਪਈਆ ਲਈ ਆਵੇ ਤੇ ਟਰੈਕਟਰ ਲੈ ਜਾਓ।
ਕਿੰਨੇ ਰੁਪਏ ਠੀਕ ਹੈ, ਲੈ ਮਿੱਤਰੋ, ਸਿਰਫ 50,000 ਰੁਪਿਆ ਲਿਆਓ ਤੇ ਟੌਪ ਮਾਡਲ ਸੋਨਾਲੀਕਾ ਟਰੈਕਟਰ ਲੈ ਜਾਓ ਆਪਣੇ ਘਰ।
ਸਾਰੇ ਟਾਇਰ ਟੱਪੇ ਨਾਲ ਦੇ ਆ।
ਓਕੇ ਬਾਈ।
ਠੀਕ ਹੈ ਜੀ, 2013 ਮਾਡਲ, ਪੰਜਾਬ ਨੰਬਰ, ਫਸਟ ਓਨਰ।
ਠੀਕ ਆ ਬਾਈ।
ਤੇ ਇਹਦਾ ਰੇਟ ਬਾਈ?
ਰੇਟ ਇਹਦਾ ਵੀਰੇ 2,95,000 ਰੁਪਏ।
2,95,000 ਰੁਪਿਆ। ਤੇ ਮਾਡਲ ਸੀ ਬਾਈ ਇਹ?
ਮਾਡਲ 2013।
ਠੀਕ ਆ ਬਾਈ। ਤੇ ਅਗਲਾ ਇਹ ਫਾਰਮ ਟਰੈਕ ਆ ਗਿਆ ਬਾਈ 60 EPI ਵਾਲਾ, 60।
ਇਹ ਫਾਰਮ ਟਰੈਕ 60 ਡਬਲ ਕਲੱਚ ਆ ਜੀ।
ਓਕੇ ਬਾਈ।
ਸੈਕੰਡ ਓਨਰ ਹੈ।
ਓਕੇ ਬਾਈ।
ਚਿੱਪ ਵਾਲੀ ਆਰਸੀ ਹੈ।
ਕੰਡੀਸ਼ਨ ਬਾਈ ਟਰੈਕਟਰ ਦੀ?
ਕੰਡੀਸ਼ਨ ਸਾਰਾ ਟਰੈਕਟਰ ਓਰੀਜਨਲ ਹੈ।
ਓਕੇ ਬਾਈ।
ਚਾਰੇ ਟਾਇਰ ਅਪੋਲੋ ਬਰਾਟ ਦੇ ਮਹਿੰਗੇ ਜਿਹੜੇ ਆਉਂਦੇ ਆ, ਉਹ ਨਵੇਂ ਆ।
ਓਕੇ ਬਾਈ।
ਹਾਂ, ਕਿਤੇ ਵੀ ਰੰਗ ਦੀ ਵੀਰੇ ਕਲਮ ਨਹੀਂ ਹੈਗੀ ਟਰੈਕਟਰ ਨੂੰ।
ਓਕੇ ਬਾਈ।
2,75,000 ਆਪਾਂ ਡਿਮਾਂਡ ਕਰਦੇ ਆ, 2,60,000 ਦਾ ਟਰੈਕਟਰ ਦੇ ਦੇ।
ਲੈ ਮਿੱਤਰੋ, 2,60,000 ਰੁਪਏ ਦਾ ਇਹ ਟਰੈਕਟਰ ਮਿਲ ਜੂਗਾ। ਇੰਜਨ ਗੇਅਰ ਦੀ ਬਾਈ ਆ ਕੇ ਤਸੱਲੀ ਕਰਕੇ ਬਾਹ ਕੇ ਲੈ ਜਿਓ, ਲੋਨ ਹੋਣਾ ਨਹੀਂ ਹੈਗਾ, ਕੈਸ਼ ਨਗਦ ਟਰੈਕਟਰ ਤੁਹਾਨੂੰ ਮਿਲੂਗਾ ਨਾ ਬਾਈ?
ਹਾਂਜੀ ਹਾਂਜੀ।
ਪੁਰਾਣਾ ਟਰੈਕਟਰ ਜਿੰਨੇ ਦਾ ਹੋਊਗਾ ਕੱਟਿਆ ਜਾਊਗਾ ਨਾ ਬਾਈ?
ਕੱਟਿਆ ਜਾਊਗਾ ਵੀਰੇ।
ਤੇ ਅਗਲਾ ਇਹ ਸੋਨਾਲੀਕਾ ਆ ਗਿਆ 750 ਦਾ ਬਾਈ।
ਇਹ 750 2016 ਮਾਡਲ ਹੈ।
ਠੀਕ ਆ ਬਾਈ।
ਫਸਟ ਓਨਰ ਹੈ।
ਓਕੇ ਬਾਈ।
ਠੀਕ ਹੈ, 3.5 ਲੱਖ ਰੁਪਏ ਦਾ ਲੋਨ ਵੀ ਹੋ ਜੂ ਟਰੈਕਟਰ ਤੇ। ਤੇ 4,35,000 ਰੁਪਏ ਆਪਣੀ ਡਿਮਾਂਡ ਹੈ ਟਰੈਕਟਰ ਦੀ।
ਠੀਕ ਆ ਬਾਈ। 4 ਲੱਖ
ਫੁੱਲ ਟੌਪ ਮਾਡਲ ਹੈ, HDM gear ਵਾਲਾ।
ਠੀਕ ਆ ਬਾਈ।
ਨਾਲ ਦੇ ਟਾਇਰ ਟੱਪੇ ਸਾਰਾ ਕੁਝ ਨਾਲ ਦਾ ਵੀਰੇ।
ਓਕੇ ਬਾਈ।
1670 75 ਘੰਟੇ ਓਰੀਜਨਲ ਚੱਲਿਆ ਵਾ।
ਠੀਕ ਆ ਬਾਈ। ਲੈ ਮਿੱਤਰੋ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਸਿਰਫ ਇਹਦੇ ਮਗਰ, ਟਰੈਕਟਰ ਮਗਰ 75,000 ਰੁਪਏ ਲਿਆਉਣਾ, 50,000 75,000 ਤੱਕ ਮਾਡਲ ਲਿਆਓ ਤੇ ਟਰੈਕਟਰ ਜੇ ਤੁਹਾਡਾ ਸਿਬਲ ਸਹੀ ਆ, ਥੋੜੇ ਪੈਸਿਆਂ 'ਚ ਲਿਜਾ ਸਕਦੇ ਹੋ ਨਾ ਬਾਈ?
ਹਾਂਜੀ ਹਾਂਜੀ।
ਤੇ ਮਾਣ ਤਾਨ ਮਿੱਤਰੋ ਇਹਦੇ ਵਿੱਚੋਂ ਵੀ ਹੋ ਜਾਊਗਾ ਮੌਕੇ ਤੇ ਮਾੜਾ ਮੋਟਾ ਨਾ ਬਾਈ?
ਹਾਂ, ਹੋ ਜਾਊਗਾ। ਹਾਂਜੀ, ਕਰ ਦਿਆਂਗੇ ਜੀ।
ਤੇ ਅਗਲਾ ਫਾਰਮ ਟਰੈਕ ਆ ਗਿਆ ਬਾਈ।
ਫਾਰਮ ਟਰੈਕ ਇਹ 2009 ਮਾਡਲ ਹੈ ਵੀਰੇ।
ਠੀਕ ਆ ਬਾਈ।
ਹਰਿਆਣਾ ਨੰਬਰ, ਪਹਿਲੀ ਪਾਰਟੀ, ਚਾਰੇ ਟਾਇਰ ਨਵਿਆਂ ਵਰਗੇ ਆ ਟਰੈਕਟਰ ਨੂੰ, 90 ਪੈਸੇ ਕਹਿ ਲਓ।
ਠੀਕ ਆ ਬਾਈ।
ਓਰੀਜਨਲ ਪੇਂਟ ਦਾ ਟਰੈਕਟਰ ਹੈ।
ਓਕੇ।
ਡਬਲ ਕਲੱਚ ਹੈ ਜੀ।
ਇੰਜਨ ਗੇਅਰ ਦੀ ਤਸੱਲੀ?
ਇੰਜਨ ਗੇਅਰ ਦਾ ਪੂਰਾ ਵਧੀਆ। 275 ਡਿਮਾਂਡ ਕਰਦੇ ਆ ਜੀ, 2.5 ਲੱਖ ਦਾ ਟਰੈਕਟਰ ਯੈਸ ਔਰ ਨੋ ਚ ਦੇ ਦਾਂਗੇ। ਬਾਕੀ ਜੋ ਮੌਕੇ ਤੇ ਮਾਣ ਤਾਣ ਹੋਇਆ ਹੋਰ ਵੀ ਕਰ।
ਖਾਲੀ ਨਹੀਂ ਮੁੜਨ ਦਿੰਦੇ।
ਹਾਂਜੀ।
ਤੇ ਅਗਲਾ ਆ ਗਿਆ ਮਿੱਤਰੋ ਫਾਰਮ ਟਰੈਕ ਕੋਕਾ ਪੀਸ 60 ਦਾ।
ਹਾਂ, 60 super max full top model tractor ਹੈ।
ਠੀਕ ਆ ਬਾਈ।
ਜਮਾ ਬ੍ਰਾਂਡ ਨਿਊ ਕੰਡੀਸ਼ਨ ਦਾ ਟਰੈਕਟਰ ਹੈ ਵੀਰੇ।
ਠੀਕ ਆ।
ਕੱਲਾ ਕਲੱਚ ਨੂੰ ਚਾਬੀ ਲੱਗੀ ਹੈ, ਕਿਤੇ ਟਰੈਕਟਰ ਤੇ ਚਾਬੀ ਨਹੀਂ ਹੈਗੀ।
ਓਕੇ ਬਾਈ।
ਪਿਛਲੇ ਟਾਇਰ ਅੱਧੇ ਆ।
ਓਕੇ ਬਾਈ।
ਅਗਲੇ ਟਾਇਰ ਟਰੈਕਟਰ ਨੂੰ ਜਮਾ ਨਵੇਂ ਆ, 650 16 ਦੇ।
ਠੀਕ ਆ ਬਾਈ, ਟਰੈਕਟਰ ਦੀ ਪੂਰੀ ਤਸੱਲੀ ਆ ਬਾਈ?
ਫੁੱਲ ਗਾਰੰਟੀ ਹੈ, ਕਿਤੇ ਵੀ ਟਰੈਕਟਰ ਦੇ ਕਲਮ ਦਾ ਨਿਸ਼ਾਨ ਨਹੀਂ ਹੋਊਗਾ। ਪਹਿਲੀ ਪਾਰਟੀ ਦਾ ਟਰੈਕਟਰ ਹੈ।
ਓਕੇ ਬਾਈ।
ਠੀਕ ਹੈ ਜੀ, ਕਿਸੇ ਥਾਂ ਤੇ ਵੀ ਬੁਰਸ਼ ਇਹਦੇ ਲੱਗਿਆ ਹੋਇਆ, ਉਹਦੀ ਫੁੱਲ ਜ਼ਿੰਮੇਵਾਰੀ ਆ ਆਪਣੀ ਵੀਰੇ।
ਠੀਕ ਆ ਬਾਈ।
ਹਾਂ।
ਤੇ ਰੇਟ ਰਹੂ ਬਈ ਇਹਦਾ?
ਰੇਟ ਇਹਦਾ 365 ਆ ਜੀ।
ਠੀਕ ਹੈ ਜੀ।
3841 42 ਘੰਟੇ ਓਰੀਜਨਲ ਚੱਲਿਆ ਹੋਇਆ।
ਠੀਕ ਆ ਬਾਈ।
ਹਾਂਜੀ।
ਤੇ ਮੌਕੇ ਤੇ ਮਾਣ ਤਾਣ?
ਮੌਕੇ ਤੇ ਵੀਰੇ ਬਸ 355 ਦਾ ਦੇ ਦਿਓ।
ਠੀਕ ਆ ਬਾਈ। ਤੇ ਆਉਣਾ ਕਿੱਥੇ ਬਾਈ?
ਆਉਣਾ BPO ਦਿਉਣ ਜੀ, ਪਿੰਡ ਆਪਣਾ ਦਿਉਣ ਹੈ।
ਠੀਕ ਹੈ ਜੀ।
ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਮੁਕਤਸਰ ਰੋਡ ਤੇ ਬਾਬਾ ਫਰੀਦ ਯੂਨੀਵਰਸਿਟੀ ਵਾਲਾ ਪਿੰਡ।
ਠੀਕ ਆ ਬਾਈ, ਮਸ਼ਹੂਰ ਪਿੰਡ ਆ ਨਾ ਕਹਿ ਤੇ ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਜਿਹੜਾ ਵੀ ਟਰੈਕਟਰ ਖਰੀਦਣਾਗਾ ਤਾਂ ਵੀ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਵੀਰ ਨੇ ਟਰੈਕਟਰ ਵੇਚਣਾਗਾ ਤਾਂ WhatsApp ਤੇ ਵੌਇਸ ਮੈਸੇਜ ਛੱਡ ਦਿਓ ਤੇ ਜਾਂ ਫੋਟੋਆਂ ਭੇਜ ਦਿਓ, ਬਾਈ ਰੇਟ ਲਾ ਦੇਣਗੇ।
ਹਾਂ, ਮੈਂ ਨੰਬਰ ਤੁਹਾਨੂੰ ਬੋਲ ਦਿੰਦਾ ਹੈ, 96531 00499। ਇਹ ਹੀ WhatsApp number ਹੈ, ਇਹਦੇ ਤੇ ਹੀ ਕਾਲ ਕਰਿਓ। ਜੇ ਕਿਸੇ ਨੇ ਵੀ ਕਿਸੇ ਟਰੈਕਟਰ ਦੀ ਇਕੱਲੇ ਦੀ ਵੀਡੀਓ ਵੇਖਣੀ ਆ ਤਾਂ Instagram, Facebook ਤੇ ਆਪਣਾ ਪੇਜ ਹੈ Brar Tractor 0022, ਉਹ ਤੇ ਸਰਚ ਕਰਕੇ ਵੀਡੀਓ ਦੇਖ ਸਕਦਾ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ।
ਸਤਿ ਸ਼੍ਰੀ ਅਕਾਲ।